ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ ਦਿਨ ਭਰ ਜਿਹੜਾ ਬਾਰਡਰ ਏਰੀਏ ਦੇ ਖੇਤ ਦੇਖੇ ਤਾਂ ਇਹ ਜੋ ਆਪਣਾ ਮਮਦੋਟ ਸਾਈਡ ਦੇ ਖੇਤ ਨੇ, ਜੋ ਬਾਰਡਰ ਦੇ ਨਾਲ ਖੇਤ ਨੇ, ਤਾਂ ਇੱਥੇ ਇੱਕ ਚੀਜ਼ ਸਭ ਤੋਂ ਵੱਧ ਜਿਹੜੀ ਸਾਹਮਣੇ ਆਈ ਦੇਖਣ ਦੇ ਵਿੱਚ, ਉਹ ਇਹ ਸੀਗੀ ਕਿ ਬਹੁਤ ਸਾਰੇ ਖੇਤਾਂ ਦੇ ਵਿੱਚ ਇੱਥੇ zinc ਦੀ ਘਾਟ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਆ ਮੌਜੂਦਾ ਖੇਤ ਇਸ ਵੀਡੀਓ ਦੇ ਨਾਲ ਮੈਂ ਅਟੈਚ ਕੀਤਾ ਉਸ ਨੂੰ ਦੇਖ ਰਹੇ ਹੋ, ਤਾਂ ਇਸ ਖੇਤ ਦੇ ਵਿੱਚ ਹੱਦੋਂ ਵੱਧ zinc ਦੀ ਘਾਟ ਆਈ ਵੀ ਹੈ। ਮੈਂ ਪੈਕਟ ਨਹੀਂ ਦਿਖਾ ਸਕਦਾ, ਕਿਸਾਨ ਵੀਰ ਨੇ ਇਹ ਛੇ ਕਨਾਲਾਂ ਦੇ ਵਿੱਚ ਛੇ ਪੈਕਟ ਜਿਹੜੇ ਹੈਗੇ ਪਾ ਦਿੱਤੇ ਨੇ, ਜਿਸ ਦੇ ਵਿੱਚ ਤਿੰਨ ਤਰ੍ਹਾਂ ਦੀ ਤਾਂ ਬਾਰਾਂ ਤਰੇਹਠ ਪਾ ਰੱਖੀ ਹੈ, ਥਾਇਓਫਨੇਟ ਮਿਥਾਈਲ ਵੀ ਪਾ ਦਿੱਤਾ, ਇੱਕ ਜਿਹੜਾ ਹੈਗਾ zinc ਵੀ ਪਾ ਦਿੱਤੀ ਹੈ। ਇਸ ਤੋਂ ਬਿਨਾਂ ਦੋ ਚੀਜ਼ਾਂ ਹੋਰ ਜਿਹੜੀਆਂ ਹੈਗੀਆਂ ਖੇਤ 'ਚ ਪਾਈਆਂ ਗਈਆਂ, ਪਰ ਖੇਤ ਨਹੀਂ ਚੱਲਿਆ। ਤੁਸੀਂ ਧਿਆਨ ਨਾਲ ਦੇਖੋ ਕਿ ਖੇਤ ਦੇ ਵਿੱਚ ਹੋਇਆ ਕੀ ਹੈ। ਖੇਤ ਦੇ ਜਿਹੜੇ ਪੱਤੇ ਹੈਗੇ ਆ ਉਹ ਜੰਗਾਲੇ ਹੈ, ਪੱਤੇ ਪਾਟ ਰਹੇ ਹੈ, ਖੇਤ ਧੌੜੀਆਂ 'ਚ ਜਿਹੜਾ ਹੈਗਾ ਬੌਣਾ ਰਹਿ ਗਿਆ, ਤੇ ਇਹ ਜਿਹੜਾ ਹੈਗਾ ਕ੍ਰਿਟੀਕਲ zinc ਦੀ ਘਾਟ ਹੈ। ਕਿਸਾਨ ਵੀਰ ਦਾ ਸਵਾਲ ਸੀ ਵੀ zinc ਦੀ ਘਾਟ ਇਸੇ ਖੇਤ 'ਚ ਹੀ ਆ ਗਈ, ਬਾਕੀ ਖੇਤ 'ਚ ਕਿਉਂ ਨਹੀਂ ਆਈ? ਤਾਂ ਜਦੋਂ ਅਸੀਂ ਕਿਸਾਨ ਵੀਰ ਦਾ ਬਾਕੀ ਖੇਤ ਵੀ ਦੇਖਿਆ ਤਾਂ ਬਾਕੀ ਖੇਤ ਦੇ ਵਿੱਚ ਵੀ zinc ਦੀ ਘਾਟ ਸੀਗੀ, ਉਸ ਖੇਤ ਦੇ ਵਿੱਚ ਵੀ ਪੱਤੇ ਜੰਗਾਲੇ ਸੀਗੇ, ਪਰੰਤੂ ਇਸ ਖੇਤ ਦੇ ਵਿੱਚ ਕੀ ਹੋਇਆ ਕਿ ਪਾਣੀ ਜ਼ਿਆਦਾ ਖੜਾ ਰਹਿ ਗਿਆ। ਪਾਣੀ ਜ਼ਿਆਦਾ ਖੜਾ ਰਹਿਣ ਕਰਕੇ ਇੱਕਦਮ ਜਿਹੜਾ ਹੈਗਾ ਜ਼ਿਆਦਾ ਘਾਟ ਆ ਗਈ। ਤਾਂ ਜੇਕਰ ਹੁਣ ਸਾਰੀ ਸਾਡੀ ਬਾਰਡਰ ਦੀ ਪੱਟੀ, ਇਹ ਸਾਰੇ ਕਿਸਾਨ ਵੀ ਇਸ ਚੀਜ਼ ਦਾ ਧਿਆਨ ਰੱਖਣ ਕਿ ਤੁਹਾਡੇ ਜ਼ਿਆਦਾਤਰ ਖੇਤਾਂ ਦੇ ਵਿੱਚ zinc ਦੀ ਘਾਟ ਹੈ, ਪੱਤੇ ਜੰਗਾਲੇ ਹੋ ਰਹੇ ਨੇ, ਤੁਸੀਂ ਇਹਦੇ ਉੱਪਰ ਕਈ ਤਰੀਕੇ ਦੀਆਂ ਦਵਾਈਆਂ ਪਾ ਰਹੇ ਹੋ, ਉਹਨਾਂ ਦਵਾਈਆਂ ਦਾ ਕਿਸੇ ਕਿਸਮ ਦਾ ਕੋਈ ਫਾਇਦਾ ਨਹੀਂ ਹੋਣਾ। ਜਿਹੜੇ ਖੇਤਾਂ ਦੇ ਵਿੱਚ zinc ਪਾਉਣ ਦੇ ਬਾਵਜੂਦ ਵੀ zinc ਦੀ ਘਾਟ ਆ ਚੁੱਕੀ ਹੈ, ਚੰਗੀ ਕੰਪਨੀ ਦੀ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ zinc ਲੈ ਕੇ ਥੱਲੇ ਪਾਓ ਤੇ ਉੱਪਰਲੇ ਪਾਸੇ ਇੱਕ ਜਾਂ ਦੋ ਪਰਸੈਂਟ zinc ਤੇ ਕਲੀ ਦੇ ਪਾਣੀ ਦੇ ਸਪਰੇਅ ਕਰੋ। ਜੇਕਰ ਇੱਕੀ ਪਰਸੈਂਟ zinc ਵਰਤ ਰਹੇ ਹੋ ਤਾਂ ਇੱਕ ਕਿਲੋ ਤੁਸੀਂ zinc ਜਿਹੜੀ ਹੈਗੀ ਹੈ ਉਹ ਕਿੱਲੇ ਦੀ ਵਰਤੋਗੇ। ਜੇ ਤੇਤੀ ਪਰਸੈਂਟ zinc ਵਰਤ ਰਹੇ ਹੋ ਤਾਂ ਸਾਢੇ ਸੱਤ ਸੌ ਗ੍ਰਾਮ ਤੁਸੀਂ ਕਿੱਲੇ ਦੀ zinc ਵਰਤੋਗੇ। ਤਾਂ ਉਹਦੇ ਨਾਲ ਅੱਧਾ ਕਿਲੋ ਕਲੀ ਦਾ ਪਾਣੀ, ਕਲੀ ਰਾਤ ਨੂੰ ਭਿਉਂ ਦੇਣੀ, ਤੜਕੇ ਨਿਤਰਿਆ ਹੋਇਆ ਪਾਣੀ ਲੈ ਲੈਣਾ। ਇਹਦੇ ਵਿੱਚ ਲੋਹੇ ਦੀ ਸਪਰੇਅ ਕਰਨ ਦੀ ਕੋਈ ਜ਼ਰੂਰਤ ਨਹੀਂ, ਇਸ ਚੀਜ਼ ਦਾ ਧਿਆਨ ਤੁਸੀਂ ਰੱਖੋਗੇ। ਉਮੀਦ ਕਰਦਾ ਹਾਂ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।